ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਚਰਨਾਂ ਦੀ ਛੋਹ ਲੈ ਰਹੀ ਸੰਗਤ ਜੀ, ਸਾਰੇ ਆਪਾਂ ਵੱਡੇ ਭਾਗਾਂ ਵਾਲੇ ਹਾਂ। ਕਾਫੀ ਸਮੇਂ ਤੋਂ ਆਪ ਜੀ ਪਿਆਰ ਦੇ ਰਹੇ ਹੋ, ਬੜੀ ਇਕਾਗਰਤਾ ਟਿਕਾਊ ਭਾਵ ਨਾਲ ਦੀਵਾਨ ਸਰਵਣ ਕਰਦੇ ਆ ਰਹੇ ਹੋ। ਪਾਤਸ਼ਾਹ ਜੀ ਰਹਿਮਤਾਂ ਕਰਨ, ਇਹ ਘੜੀਆਂ ਸਾਡੀਆਂ ਸੱਚਖੰਡ 'ਚ ਲਿਖੀਆਂ ਜਾਣ। ਜਿੱਦਾਂ ਤੁਹਾਨੂੰ ਪਤਾ ਹੈ, ਬਾਬਾ ਨੰਦ ਸਿੰਘ ਜੀ ਮਹਾਂਪੁਰਖ ਨਾਨਕਸਰ ਕਲੇਰਾਂ ਵਾਲੇ, ਭਾਦੋ ਦੇ ਮਹੀਨੇ ਦੇ ਵਿੱਚ ਮਹਾਂਪੁਰਖਾਂ ਦੀ ਬਰਸੀ ਆਉਂਦੀ ਹੈ। ਉਹਨੂੰ ਸਮਰਪਿਤ ਦੇਸ਼ਾਂ ਵਿਦੇਸ਼ਾਂ ਦੀਆਂ ਜਿੰਨੀਆਂ ਵੀ ਸੰਗਤਾਂ ਨੇ ਵੱਧ ਤੋਂ ਵੱਧ ਨਾਮ ਜਪਦੀਆਂ। ਮਹਾਂਪੁਰਖਾਂ ਦੀ ਬਰਸੀ ਨੂੰ ਸਮਰਪਿਤ ਸੁਖਮਨੀ ਸਾਹਿਬ ਜੀ ਦੇ ਪਾਠ, ਚੌਪਈ ਸਾਹਿਬ, ਮੂਲ ਮੰਤਰ, ਗੁਰੂ ਮੰਤਰ ਦੀਆਂ ਮਾਲਾਂ, ਵੱਧ ਤੋਂ ਵੱਧ ਸੰਗਤਾਂ ਨਾਮ ਜਪਦੀਆਂ। ਮੈਂ ਧਾਰਨਾ ਪੜ੍ਹ ਰਿਹਾ ਸੀ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ ਮੇਲੀ ਉਹਨਾਂ ਪਿਆਰਿਆਂ ਨੂੰ। ਦੇਖੋ, ਐਸੇ ਮਹਾਂਪੁਰਖ ਜਿਨ੍ਹਾਂ ਨੇ ਆਪਣਾ ਇੱਕ ਸਵਾਸ ਵੀ ਜਿਹੜਾ ਬਿਰਥਾ ਨਹੀਂ ਜਾਣ ਦਿੱਤਾ। ਆਖੋ ਸਤਨਾਮ। ਇੱਕ ਇੱਕ ਸਵਾਸ ਗੁਰੂ ਨਾਨਕ ਦੇ ਲੇਖੇ ਚ ਲਾਤਾ। ਛੋਟੀ ਮੋਟੀ ਗੱਲ ਨਹੀਂ ਹੁੰਦੀ। ਮਹਾਂਪੁਰਖਾਂ ਨੇ ਸਾਰਾ ਜੀਵਨ ਗੁਰੂ ਪਾਤਸ਼ਾਹ ਜੀ ਦੇ ਲੇਖੇ ਚ ਲਾਇਆ ਤੇ ਉਹਨਾਂ ਦੇ ਬਚਨ ਨੇ, ਕਹਿੰਦੇ, ਸਿੱਖਾ ਤੂੰ ਨਿਤਨੇਮ ਨਾ ਛੱਡੀਂ, ਗੁਰੂ ਨਾਨਕ ਤੇਰੀ ਬਾਂਹ ਨਹੀਂ ਛੱਡਦਾ। ਆਖੋ ਸਤਨਾਮ। ਹਮੇਸ਼ਾ ਕੁਝ ਵੀ ਹੋ ਜੇ, ਆਪਣਾ ਨਿਤਨੇਮ ਪੱਕਾ ਰੱਖੋ। ਸਾਨੂੰ ਕਿਤੇ ਜਾਣ ਦੀ ਲੋੜ ਨਹੀਂ, ਜੇ ਗੁਰੂ ਦੀ ਕਿਰਪਾ ਨਾਲ ਸਾਡਾ ਨਿਤਨੇਮ ਪੱਕਾ ਹੈ। ਦੇਖੋ, ਜਿਨ੍ਹਾਂ ਦਾ ਨਿਤਨੇਮ ਪੱਕਾ ਹੈ ਨਾ, ਉਹਨਾਂ ਨੂੰ ਤੱਤੇ ਝੋਲੇ ਨਹੀਂ ਕੁਛ ਕਹਿੰਦੇ। ਆਖੋ ਸਤਨਾਮ। ਉਹਨਾਂ ਦੇ ਹਰ ਵੇਲੇ ਅੰਗ ਸੰਗ ਗੁਰੂ ਨਾਨਕ ਪਾਤਸ਼ਾਹ ਜੀ ਆਪ ਰਹਿੰਦੇ ਹੈ। ਤੇ ਜਿਹੜੇ ਨਿਤਨੇਮ ਨਹੀਂ ਕਰਦੇ, ਆਪਾਂ ਦੇਖਦੇ ਹਾਂ ਬਹੁਤ ਸੇ ਜਾਣੇ ਪਰੇਸ਼ਾਨ ਰਹਿੰਦੇ ਆ, ਦੁਖੀ ਰਹਿੰਦੇ ਆ, ਕੋਈ ਨਾ ਕੋਈ ਗੱਲ ਤੋਂ ਇਰੀਟੇਟ ਰਹਿੰਦੇ ਨੇ। ਪਰ ਨਿਤਨੇਮ ਜਿਹੜਾ ਹੈ, ਇਹ ਗੁਰੂ ਨਾਨਕ ਦੀ ਬਾਂਹ ਹੈ। ਕੋਸ਼ਿਸ਼ ਕਰੀਏ ਪਾਤਸ਼ਾਹ ਜੀ ਰਹਿਮਤਾਂ ਕਰਨ, ਸਾਡਾ ਨਿਤਨੇਮ ਬਣ ਜੇ। ਮਹਾਂਪੁਰਖਾਂ ਦੀ ਬਰਸੀ ਆ ਰਹੀ ਹੈ, ਉਹਨਾਂ ਨੂੰ ਸਮਰਪਿਤ ਵੱਧ ਤੋਂ ਵੱਧ ਸੱਚੀ ਸ਼ਰਧਾਂਜਲੀ, ਨਾਮ ਜਪ ਕੇ, ਬਾਣੀ ਪੜ੍ਹ ਕੇ, ਚੰਗਿਆਂ ਦੀ ਸੰਗਤ ਕਰਕੇ ਸਾਡਾ ਜੀਵਨ ਸਫਲਾ ਹੋਵੇ। ਇਹੀ ਬੇਨਤੀਆਂ ਆਪਾਂ ਹਰ ਦੀਵਾਨਾਂ ਦੇ ਵਿੱਚ ਕਰਦੇ ਹਾਂ। ਪਾਤਸ਼ਾਹ ਜੀ ਰਹਿਮਤਾਂ ਕਰਨ, ਇਸੇ ਤਰ੍ਹਾਂ ਹੀ ਆਪਾਂ ਸਾਰਿਆਂ ਨੂੰ ਜੋੜ ਕੇ ਰੱਖਣ, ਪ੍ਰਵਾਨ ਕਰਨਾ ਜੀ।